ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਜੀ?
ਬਸ ਸਭ ਠੀਕ ਆ ਜੀ।
ਠੀਕ ਠਾਕ?
ਹਾਂਜੀ।
ਤੇ ਨਾਮ ਦੱਸੋ ਸਭ ਤੋਂ ਪਹਿਲਾਂ ਬਾਬਾ ਜੀ ਆਪਣਾ।
ਨਾਮ ਆਪਣਾ ਅਜੀਤ ਸਿੰਘ ਜੀ।
ਅਜੀਤ ਸਿੰਘ।
ਹਾਂਜੀ।
ਤੇ ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇੱਥੇ?
ਮੈਨੂੰ 43 ਸਾਲ ਲੰਘ ਗਏ, 44 ਸ਼ੁਰੂ ਹੋ ਗਿਆ।
ਅੱਛਾ ਜੀ।
ਹਾਂਜੀ।
ਤੇ ਮੇਨ ਜੀ ਚਾਹ ਦਾ ਕੰਮ ਕਰਦੇ ਰਹੇ ਜੀ ਤੁਸੀਂ?
ਇੱਥੇ ਚਾਹ ਦਾ ਜਾਂ ਸਬਜ਼ੀ ਬਣਾਈ ਦੀ ਸੀ।
ਸਬਜ਼ੀ?
ਹਾਂ, ਹੁਣ ਨਹੀਂ ਬਣਾਈ ਦੀ, ਹੁਣ ਮੇਰੇ ਚਾਹ ਤੇ ਦੁੱਧ ਦਾ।
ਤੇ ਇਹ ਤੋਂ ਪਹਿਲਾਂ ਕੀ ਕਰਦੇ ਸੀ ਕੰਮ ਤੁਸੀਂ?
ਇਹ ਤੋਂ ਪਹਿਲਾਂ ਰੇਹੜੀ ਲਾਈ ਦੀ ਸੀ।
ਅੱਛਾ ਜੀ।
ਬਾਅਦ 'ਚ ਰੇਹੜੀ ਛੱਡ ਤੀ, ਮੁੜ ਕੇ ਟਾਂਗਾ ਘੋੜੀ ਬਣਾ ਲਿਆ। ਮੁੜ ਕੇ ਤਿੰਨ ਘੋੜੀਆਂ ਇੱਕੋ ਸਾਲ 'ਚ ਮਰ ਗਈਆਂ। ਉਸ ਤੋਂ ਬਾਅਦ ਭੁੱਖਾ ਹੋ ਗਿਆ ਮੈਂ, ਪੈਸਾ ਨਹੀਂ ਕੋਲ।
ਅੱਛਾ ਜੀ।
ਫੇਰ ਕਿਸੇ ਕੋਲ 20 ਰੁਪਏ ਫੜ ਕੇ ਤੇ ਬੈਠੇ ਆਣ ਬੈਠਾ। ਉਹਨਾਂ 20 ਦੇ ਨਾਲ ਹੀ ਮੈਂ ਤੁਰਿਆ ਆ ਰਿਹਾ ਵਾਂ।
ਅੱਛਾ ਜੀ।
43 ਸਾਲ ਲੰਘ ਗਏ ਮੈਨੂੰ।
ਵਾਹ ਜੀ ਵਾਹ।
ਤੇ 44 ਸ਼ੁਰੂ ਹੋ ਗਿਆ।
ਠੀਕ ਹੈ ਜੀ।
ਤੇ ਰੱਬ ਨੇ ਮੁੜ ਕੇ ਹੱਥ ਕਿਸੇ ਦੇ ਅੱਗੇ ਅੱਡਣ ਦੀ ਜੋ ਲੋੜ ਪਈ, ਉਹਨਾਂ 20 ਨਾਲ ਤੁਰਿਆ ਆਇਆ ਵਾਂ।
ਸਹੀ ਹੈ ਜੀ।
ਹਾਂਜੀ।
ਹੋਰ ਪਰਿਵਾਰ 'ਚ ਕੌਣ ਕੌਣ ਆ ਜੀ?
ਪਰਿਵਾਰ ਮੇਰੇ ਚਾਰ ਬੱਚੇ ਆ।
ਅੱਛਾ ਜੀ।
ਤਿੰਨ ਬੇਟੀਆਂ, ਇੱਕ ਬੇਟਾ ਵਾ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਆਪਣੀ ਖੁਸ਼ੀ ਨਾਲ ਕਰਦੇ ਜੀ ਕੰਮ?
ਮੈਂ ਆਪਣੀ ਖੁਸ਼ੀ ਨਾਲ ਆਪਣਾ ਟਾਈਮ ਪਾਸ ਕਰ ਲਿਆ ਹੁਣ।
ਸਹੀ ਹੈ ਜੀ। ਭੱਠੀ ਦੇ ਉੱਤੇ ਹੀ ਬਣਾਉਂਦੇ, ਕੋਲਿਆਂ ਦੇ ਉੱਤੇ ਹੀ ਚਾਹ?
ਹਾਂ, ਕੋਲਿਆਂ ਦੇ।
ਤੇ ਕੋਈ ਗੈਸ ਸਿਲੰਡਰ ਵਗੈਰਾ ਨਹੀਂ ਰੱਖਿਆ?
ਨਹੀਂ ਰੱਖਿਆ।
ਅੱਛਾ ਜੀ।
ਉਹ ਇਹ ਕਿ ਗੈਸ ਸਿਲੰਡਰ ਵੀ ਧੋਖਾ ਦੇ ਗਿਆ, ਕਦੋਂ ਮੁੱਕ ਜਾਣਾ। ਇਹਦਾ ਕੋਈ ਲੋੜ ਨਹੀਂ ਆ।
ਹਾਂਜੀ।
ਜਦੋਂ ਵੇਖਿਆ ਭੱਠੀ ਠੰਡੀ ਆ, ਦੋ ਚਾਰ ਪੰਜ ਕੋਲੇ ਪਾ ਤੇ ਫਿਰ ਤੁਰ ਪਈ।
ਤੇ ਇੱਥੇ ਫਿਰ ਇਹ ਵੀ ਆਪਣੇ ਮੈਨੂੰ ਪਤਾ ਲੱਗਾ ਹੈ ਵੀ ਲੈ ਜਾਂਦੇ ਰਹੇ ਕਈ ਇੱਥੇ ਚੁੱਕ ਕੇ।
ਲੈ ਗਏ ਆ, ਪਤੀਲਾ ਵੀ ਲੈ ਗਏ ਚੁੱਕ ਕੇ ਇੱਕ ਦੋ ਵਾਰ।
ਅੱਛਾ ਜੀ।
ਤੇ ਆਪਾਂ ਗਏ ਨਹੀਂ ਕਿਤੇ ਮਗਰ, ਕੀ ਜਾਣਾ, ਉਹ ਮੈਨੂੰ ਥੋੜ੍ਹਾ ਲੈ ਗਏ ਆ।
ਸਹੀ ਹੈ ਜੀ।
ਲੈ ਗਏ ਤੇ ਲੈ ਗਏ, ਬੜੀ 200 ਵੱਟ ਲੈਣ, 300 ਵੱਟ ਲੈਣ, ਕੀ ਹੋ ਗਿਆ।
ਵਾਹ ਜੀ ਵਾਹ। ਇਹ ਵੀ ਵੱਡੇ ਦਿਲ ਦੀ ਨਿਸ਼ਾਨੀ ਹੈ ਜੀ, ਵੇਖ ਲਓ। ਚਾਹ ਤੁਸੀਂ ਕੱਚ ਦੀਆਂ ਗਲਾਸੀਆਂ ਜੀ?
ਕੱਚ ਦੀਆਂ ਗਲਾਸੀਆਂ।
ਤੇ ਇੱਥੇ ਬਾਬਾ ਜੀ ਕਿਹਨੂੰ ਕਿਹਨੂੰ ਆਪਣਾ ਤੁਸੀਂ ਪਿਆਉਂਦੇ ਜੀ ਚਾਹ?
ਪਿਆਉਣਾ ਕੀ, ਉਹ ਸਾਹਮਣੇ ਜਾਣੀ ਹੈ ਜਾਂ ਇੱਧਰ ਜਾਣੀ ਹੈ, ਇੱਧਰ ਜਾਣੀ।
ਮੇਨ ਦੁਕਾਨਦਾਰ ਲੱਗੇ ਹੋਣੇ ਨਾ।
ਬਸ, ਕੋਈ ਕੋਠੀ ਦੇ ਵਿੱਚ ਚਲੇ ਜਾਂਦੇ ਆ।
ਸਹੀ ਹੈ ਜੀ। ਤੇ ਬਾਬਾ ਜੀ ਕਰੋ ਦੋ ਕੁ ਕੱਪ ਤਿਆਰ ਆਪਣੇ ਲਈ ਵੀ। ਇਹ ਕੋਲਿਆਂ ਤੇ ਬਾਬਾ ਜੀ?
ਕੋਲੇ, ਹਾਂਜੀ।
ਆਹ ਭੱਠੀ ਮਘੀ ਆ ਪਹਿਲਾਂ ਤੋਂ ਹੀ?
ਹਾਂਜੀ।
ਵਾਹ ਜੀ ਵਾਹ। ਕਰੋ ਚੈੱਕ ਜੀ, ਆਹ ਬਾਬਾ ਜੀ ਦਾ ਸੈਟਅਪ ਤੇ ਆਹ ਬੋਹੜ ਦੇ ਥੱਲੇ ਬਾਬਾ ਜੀ ਨੇ ਆਪਣਾ ਲਾਇਆ ਜੀ ਕਾਟ। ਇਹ ਇੱਧਰ ਪਾਣੀ ਰੱਖਿਆ ਬਾਬਾ ਜੀ ਕਿ ਦੁੱਧ?
ਨਹੀਂ, ਉੱਧਰ ਪਾਣੀ ਹੈ ਗਰਮ।
ਅੱਛਾ ਜੀ, ਵਾਹ ਜੀ ਵਾਹ।
ਸਾਰਾ ਪਾਣੀ ਦਾ ਹੀ ਸਵਾਦ ਹੈਗਾ ਸਾਡੇ ਦਾ।
ਅੱਛਾ ਜੀ।
ਦੁੱਧ ਪੱਤੀ ਤੇ ਸਾਰੀ ਦੁਨੀਆ ਪਾਉਂਦੀ ਆ।
ਹਾਂਜੀ, ਸਹੀ ਹੈ ਜੀ।
ਉਹ 'ਚ ਲੌਂਗ ਹੈ, ਸੌਂਫ ਹੈ, ਅਜਵੈਣ ਹੈ, ਅਦਰਕ ਹੈ, ਲਾਚੀਆਂ।
ਇਹ ਤੁਸੀਂ ਪਹਿਲੋਂ ਵਿੱਚ ਪਾ ਕੇ ਰੱਖਿਆ ਗਰਮ ਕਰਕੇ?
ਉਬਾਲਾ ਦਵਾਇਆ, ਹੁਣ ਕੋਈ ਗੱਲ ਨਹੀਂ ਹੈਗੀ।
ਸਹੀ ਹੈ ਜੀ।
ਉਸ ਸਮਾਨ ਸਿੱਝ ਸੁੱਝ ਗਿਆ ਸਾਰਾ ਹੀ।
ਵਾਹ ਜੀ ਵਾਹ, ਕਰੋ ਚੈੱਕ ਜੀ, ਇਹ ਬਾਬਾ ਜੀ ਹੁਣਾਂ ਪਹਿਲੋਂ ਤੋਂ ਵਿੱਚ ਪਾ ਕੇ ਰੱਖਿਆ ਮਟੀਰੀਅਲ ਜਿਹੜਾ ਚਾਹ 'ਚ ਪਾਉਂਦੇ ਆ।
ਘੜੀ ਮੁੜੀ ਨਹੀਂ ਪਾਇਆ ਜਾਂਦਾ ਕਿਉਂ।
ਇਹਦੇ ਨਾਲ ਬਾਬਾ ਜੀ ਫਿਰ ਟਾਈਮ ਵੀ ਥੋੜ੍ਹਾ ਲੱਗਦਾ ਹੋਣਾ ਨਾ ਚਾਹ ਬਣਾਉਣ, ਜਿੱਦਾਂ ਜ਼ਿਆਦਾ ਕੋਈ ਆ ਜੇ।
ਕੋਈ ਥੋੜ੍ਹਾ ਹੀ ਲੱਗਣਾ, 2 ਮਿੰਟ ਲੱਗਣੇ ਆ, ਚਾਹ ਬਣ ਜਾਣੀ ਹੈ।
ਹਾਂਜੀ ਹਾਂਜੀ, ਸਹੀ ਹੈ ਜੀ। ਤੇ ਪੁਰਾਣੇ ਜ਼ਮਾਨੇ ਵਾਲਾ ਹੀ ਤੁਸੀਂ ਰੱਖਿਆ ਕੰਮ ਜਿੱਦਾਂ ਪਹਿਲੋਂ ਜਦੋਂ ਲੁਹਾਰਾਂ ਵਾਲਾ ਹੀ, ਸਹੀ ਹੈ ਜੀ।
ਲੁਹਾਰਾਂ ਵਾਲਾ।
ਜਿੱਦਾਂ ਉਹ ਛੁਰੀਆਂ ਛਾਰੀਆਂ ਚੰਡਦੇ ਹੁੰਦੇ ਸੀ ਕੋਲਾ ਗਰਮ ਕਰਕੇ, ਹੈਂ। ਤੇ ਬਾਬਾ ਜੀ, ਕਸਟਮਰ ਵਗੈਰਾ ਫਿਰ ਚੱਲਦਾ ਰਹਿੰਦਾ ਕੰਮ ਸਾਰੀ ਦਿਹਾੜੀ?
ਚਾਹ ਦਾ?
ਨਹੀਂ, ਬਾਹਰ ਦਾ ਜਿਹੜਾ ਕੋਈ ਬਾਹਰੋਂ ਇੰਗਲੈਂਡ ਤੋਂ ਆ ਗਏ, ਅਮਰੀਕਾ ਤੋਂ ਆ ਗਏ ਆ।
ਅੱਛਾ ਜੀ।
ਸਿੰਗਾਪੁਰ ਤੋਂ ਹੋ ਗਏ ਆ, ਆਸਟ੍ਰੇਲੀਆ ਤੋਂ ਹੋ ਗਏ ਆ, ਯੂਕੇ ਤੋਂ ਹੋ ਗਏ ਆ।
ਵਾਹ ਜੀ ਵਾਹ।
ਮਲੇਸ਼ੀਆ ਤੋਂ ਆ ਗਏ ਆ।
ਅੱਛਾ ਜੀ।
ਇਹ ਤਾਂ 5, 7, 10 ਮੁਲਕ ਹੈਗੇ ਜਿਹੜੇ ਇੱਥੋਂ ਤੱਕ ਹੋ ਗਏ ਆ।
ਵਾਹ ਜੀ ਵਾਹ।
ਅਮਰੀਕਾ ਤੋਂ ਜ਼ਿਆਦਾ ਆਏ ਆ।
ਅੱਛਾ ਜੀ।
ਤੇ ਬਾਕੀ ਇੰਗਲੈਂਡ ਤੋਂ ਵੀ ਆਏ ਆ, ਸਿੰਗਾਪੁਰ ਤੋਂ ਵੀ ਆਏ ਆ।
ਠੀਕ ਹੈ ਜੀ।
ਇਸ ਕਰਕੇ।
ਵਾਹ ਜੀ ਵਾਹ। ਲਓ ਜੀ, ਆ ਗਿਆ ਬਾਬਾ ਜੀ ਉਬਾਲਾ ਹੈ।
ਉਬਾਲਾ।
ਤੇ ਇੱਧਰ ਦੁੱਧ ਰੱਖਿਆ ਜੇ?
ਹਾਂਜੀ।
ਵਾਹ ਜੀ। ਲਓ ਜੀ। ਇਹ ਬਾਬਾ ਜੀ ਫਿਰ ਕਿਹੜੇ ਹਿਸਾਬ ਨਾਲ ਛੱਤ ਜੀ ਪਾਈ ਇਹਦੇ ਉੱਪਰ ਤੁਸੀਂ?
ਇਹ ਛੱਤ ਪਾਈ, ਇਹਨੂੰ 30 ਕੁ ਸਾਲ ਹੋ ਗਏ ਹੋਣੇ ਆ।
ਹਾਂਜੀ। 30 ਸਾਲ? ਅੱਛਾ ਜੀ।
ਤੇ ਪਹਿਲਾਂ ਤਾਂ ਉੱਥੋਂ ਤੱਕ ਖੁੱਲ੍ਹੇ ਮੈਦਾਨ 'ਚ ਹੁੰਦਾ ਹੈ।
ਹਾਂਜੀ।
ਤੇ ਉੱਥੋਂ ਫਿਰ ਪਿੱਛੇ ਹੁੰਦਾ ਗਿਆ, ਸੜਕ ਬਣਦੀ ਗਈ, ਰਾਹ ਨਹੀਂ ਹੈਗਾ।
ਹਾਂਜੀ।
ਉਹ ਫਿਰ ਮੈਂ ਪਿੱਛੇ
ਤੇ ਮੀਂਹ ਕਣੀ 'ਚ ਬਾਬਾ ਜੀ ਕੋਈ ਮੁਸ਼ਕਲ ਤੇ ਨਹੀਂ ਆਉਂਦੀ?
ਮੁਸ਼ਕਲ ਤੇ ਹੁੰਦੀ ਆ ਬੰਦੇ ਨੂੰ, ਲੇਕਿਨ ਇਹ ਕਿ ਮੈਂ ਇਹ ਇੱਕ ਪਰਦਾ ਜਿਹਾ ਲਾਇਆ।
ਅੱਛਾ ਜੀ।
ਇਹ ਇੱਥੋਂ ਤੱਕ ਹੈਗਾ। ਹਾਂ। ਇਹ ਜਗ੍ਹਾ ਨਹੀਂ ਭਿੱਜਣੀ ਚਾਹੀਦੀ, ਬਾਕੀ ਭਾਂਡਿਆਂ ਦੀ ਕੋਈ ਗੱਲ ਨਹੀਂ।
ਸਹੀ ਹੈ ਜੀ।
ਭਾਂਡੇ ਕਿਹੜੇ ਗਲ ਚੱਲੇ ਆ।
ਸਹੀ ਹੈ।
ਇਹ ਕਿ ਬਹਿਣ ਖਲੋਣ ਦੀ ਥਾਂ ਜਿਹੜੀ ਉਹ ਬਚਾ ਲਈ ਦੀ।
ਠੀਕ ਹੈ ਜੀ, ਠੀਕ। ਹੋ ਗਈ ਤਿਆਰ ਬਾਬਾ ਜੀ ਚਾਹ?
ਹਾਂ, ਚਾਹ ਹੋ ਗਈ ਜੀ।
ਵਾਹ ਜੀ ਵਾਹ। ਤੇ ਬਾਬਾ ਜੀ, ਇੱਥੇ ਕਿਸੇ ਨੇ ਆਉਣਾ ਹੋਵੇ ਚਾਹ ਪੀਣ ਤੇ ਕਿਹੜੀ ਲੋਕੇਸ਼ਨ ਜੇ?
New golden avenue.
ਠੀਕ ਹੈ ਜੀ।
ਉੱਧਰ ਸੜਕੋਂ ਪਾਰ ਗੋਲਡਨ ਹੈ, ਨਿਊ ਗੋਲਡਨ ਹੈ।
ਅੱਛਾ ਜੀ।
ਤੇ ਕਿਸੇ ਨੂੰ ਪੁੱਛ ਲਓ, ਬੋਹੜ ਵਾਲੇ ਬਾਬੇ ਚਾਹ ਵਾਲੇ ਕੋਲ ਜਾਣਾ।
ਵਾਹ ਜੀ ਵਾਹ।
ਭਾਵੇਂ ਰਾਮਤਲਾਈਓਂ ਪੁੱਛ ਲਓ, ਜਿੱਥੋਂ ਮਰਜ਼ੀ ਪੁੱਛ ਲਓ।
ਸਹੀ ਹੈ ਜੀ।
ਇੱਥੇ ਭੇਜ ਦੇਣਗੇ।
ਵਾਹ ਜੀ ਵਾਹ। ਲਓ ਜੀ, ਬਣ ਗਈ ਜੇ ਚਾਹ, ਬਾਬਾ ਜੀ ਨੇ ਬਣਾ ਤੀ ਜੇ। ਬਾਬਾ ਜੀ, ਤੁਸੀਂ ਵੀ ਪੀਓ ਗਾਂ। ਪਾਓ ਤੁਸੀਂ ਆਪਣੇ ਕੱਪ 'ਚ।
ਮੈਂ ਬੜੀ ਵਾਰ ਪੀਂਦਾ ਜੀ।
ਅੱਛਾ ਜੀ, ਠੀਕ ਹੈ।
ਮੇਰਾ ਕੋਈ ਨਹੀਂ ਹੁੰਦਾ। ਤਿੰਨ ਚਾਰ ਵਾਰ ਮਾਮੂਲੀ ਗੱਲ ਆ ਨਾ।
ਆਪਣਾ ਟਾਈਮਿੰਗ ਕੀ, ਕਿੰਨੇ ਵਜੇ ਆ ਜਾਂਦੇ ਜੀ ਤੁਸੀਂ?
ਮੈਂ 9, 9:15 ਇੱਥੇ ਆ ਜਾਣਾ, 10 ਵਜੇ ਭੱਠੀ ਭਖ ਜਾਂਦੀ ਆ।
ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਤੁਰੇ ਜਾਈਦਾ।
ਤੇ ਸ਼ਾਮੀਂ ਕਿੰਨੇ ਵਜੇ ਫਿਰ?
ਸ਼ਾਮੀਂ ਮੈਂ 5 ਵਜੇ ਭਾਂਡੇ ਧੋ ਲੈਣੇ ਆ।
ਠੀਕ ਹੈ ਜੀ।
6 ਵਜੇ ਮੈਂ ਅੰਦਰ ਆ ਜਾਣਾ, 6:15 ਛੁੱਟੀ ਹੋ ਜਾਣੀ ਆ।
ਠੀਕ ਹੈ ਜੀ।
ਤੁਰ ਜਾਣਾ।
ਇਹ ਬਾਬਾ ਜੀ, ਆਪਣਾ ਚਾਹ ਦਾ ਕੱਪ ਦਾ ਕੀ ਰੇਟ ਰੱਖਿਆ ਜੀ?
10 ਰੁਪਏ ਜੀ।
10 ਰੁਪਏ?
ਹਾਂਜੀ।
ਬਹੁਤ ਥੋੜ੍ਹਾ ਰੱਖਿਆ ਰੇਟ ਹੈ।
ਥੋੜ੍ਹਾ ਹੀ, ਮਾਤੜ ਸਾਥੀ ਮੇਰੇ ਵਰਗੂ ਸਾਰੇ ਗਰੀਬ ਹੈਗੇ ਆ।
ਹਾਂ, ਨਹੀਂ, ਸਹੀ ਹੈ ਜੀ।
ਇਸ ਕਰਕੇ ਆਖਦੇ ਚਲੋ 10 ਹੀ ਦੇ ਦਿਆ ਕਰੋ ਤੁਸੀਂ।
ਠੀਕ ਹੈ। ਲਓ ਜੀ, ਬਾਬਾ ਜੀ ਨੇ ਚਾਹ ਬਣਾ ਤੀ ਜੇ ਤੇ ਹੁਣ ਟੇਸਟ ਚੈੱਕ ਕਰਦੇ ਆ ਕਿਵੇਂ ਦੀ ਬਣਾਈ ਆ। ਤੇ ਕਾਫੀ ਬਾਬਾ ਜੀ ਇੱਥੇ ਫੇਮਸ ਆ ਅੰਮ੍ਰਿਤਸਰ ਦੇ ਵਿੱਚ। ਬਹੁਤ ਵਧੀਆ ਯਾਰ ਟੇਸਟ ਆ, ਪੂਰੇ ਲੌਂਗ ਲਾਚੀਆਂ ਬਾਬਾ ਜੀ ਨੇ ਪਾਈਆਂ ਤੇ ਮਿੱਠਾ ਵੀ ਲਾਈਟ ਜਿਹਾ, ਬਹੁਤਾ ਜ਼ਿਆਦਾ ਨਹੀਂ, ਨਾ ਹੀ ਘੱਟ ਵਾ, ਤੇ ਬਹੁਤ ਵਧੀਆ ਚਾਹ ਬਣਾਈ ਬਾਬਾ ਜੀ ਨੇ। ਤੇ 10 ਰੁਪਏ ਰੇਟ ਆ ਤੇ ਗੋਲਡਨ ਐਵਨਿਊ ਦੇ ਵਿੱਚ ਬਾਬਾ ਜੀ ਹੁੰਦੇ ਆ ਤੇ ਜਿੰਨੇ ਵੀ ਬਾਬਾ ਜੀ ਕੋਲ ਆ ਕੇ ਇਹਨਾਂ ਨੂੰ ਮਿਲਣਾ, ਚਾਹ ਪੀ ਕੇ ਜਾਣੀ ਆ ਤੇ ਜ਼ਰੂਰ ਆ ਕੇ ਇੱਥੇ ਹੋ ਕੇ ਜਾਵੇ। ਤੇ ਬਾਕੀ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਪੇਜ ਨੂੰ ਜ਼ਰੂਰ ਫੋਲੋ ਕਰਿਓ। ਤੇ ਬਾਕੀ ਠੀਕ ਆ ਜੀ, ਪੀ ਲਈ ਹੁਣ ਚਾਹ ਤੇ ਬਾਕੀ ਮਿਲਦੇ ਹੋਰ ਕਿਸੇ ਨਵੀਂ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।